ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। Punjab Apartment Property Regulation Bill ਸਦਨ ਦੇ ਵਿੱਚ ਪੇਸ਼, ਵਿੱਤ ਮੰਤਰੀ ਦਾ ਦਾਅਵਾ, ਆਮ ਲੋਕਾਂ ਨੂੰ ਮਿਲੇਗਾ ਫਾਇਦਾ। ਪੰਜਾਬ Vidhan Sabha 'ਚ ਪਾਸ ਹੋਇਆ Punjab Apartment and Property Regulation ਸੋਧਨਾ ਬਿੱਲ, CM Mann ਨੇ ਦਿੱਤੀ ਇਸ ਬਿੱਲ ਦੀ ਵਿਸਥਾਰ ਜਾਣਕਾਰੀ। ਅੱਜ Vidhan Sabha 'ਚ ਭਖਿਆ ਮਾਹੌਲ, ਕੁਲਦੀਪ Dhaliwal ਅਤੇ ਪ੍ਰਤਾਪ ਸਿੰਘ Bajwa ਦੇ ਵਿਚਾਲੇ ਹੋਈ ਤਿੱਖੀ ਬਹਿਸਬਾਜ਼ੀ। ਪ੍ਰਤਾਪ ਸਿੰਘ Bajwa ਨੇ ਘੇਰੀ ਸਰਕਾਰ, ਸਦਨ 'ਚ ਉੱਠਿਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮੁੱਦਾ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਸੈਸ਼ਨ ਦੇ ਦੂਸਰੇ ਦਿਨ ਪੰਜਾਬ ਸਰਕਾਰ ਦੇ ਵੱਲੋਂ Punjab Apartment and Property Regulation ਸੋਧ ਬਿੱਲ 2024 ਯਾਨੀ ਕਿ ਐਨਓਸੀ ਪੇਸ਼ ਕੀਤਾ ਗਿਆ, ਜਿਸ ਤੇ ਚਰਚਾ ਕਰਦਿਆਂ ਵਿੱਤ ਮੰਤਰੀ ਨੇ ਕਿਹਾ ਕਿ ਇਸ ਨਾਲ ਆਮ ਲੋਕਾਂ ਨੂੰ ਫਾਇਦਾ ਮਿਲੇਗਾ ਅਤੇ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਵੀ ਆਵੇਗਾ। ਮੰਗਲਵਾਰ ਨੂੰ ਪੰਜਾਬ Vidhan Sabha ਦੇ ਮੌਨਸੂਨ ਸੈਸ਼ਨ ਦੇ ਦੂਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ Punjab Apartment and Property Regulation ਸੋਧ ਬਿੱਲ 2024 ਸਦਨ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੇ ਪ੍ਰਸਤਾਵ ਦਿੱਤਾ ਹੈ ਕਿ ਬਿੱਲ ਨੂੰ ਤੁਰੰਤ ਵਿਚਾਰਿਆ ਜਾਵੇ। ਉਹਨਾਂ ਕਿਹਾ ਕਿ ਜੇਕਰ ਸੌਖੇ ਸ਼ਬਦਾਂ ਦੀ ਗੱਲ ਕਰੀਏ ਤਾਂ ਇਹ ਉਹ ਐਨਓਸੀ ਬਿੱਲ ਹੈ ਜਿਹੜੀਆਂ ਕਲੋਨੀਆਂ ਬਣਾਈਆਂ ਸਨ, ਪਰ ਬਾਅਦ ਚ ਪਤਾ ਲੱਗਾ ਕਿ ਉਹ ਗੈਰ ਕਾਨੂੰਨੀ ਨੇ, ਇਹਨਾਂ ਵਿੱਚ ਕੋਈ ਮੀਟਰ ਨਹੀਂ ਲੱਗੇ, ਨਾ ਹੀ ਕੋਈ ਪਾਣੀ ਦਾ ਕਨੈਕਸ਼ਨ ਹੈ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਂ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਪੇਸ਼ ਕਰਦਾ ਹਾਂ। ਸ਼੍ਰੀਮਾਨ ਜੀ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ Punjab Apartment and Property Regulation ਸੋਧ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ 'ਚ ਕਵਾਂ ਤਾਂ ਜੀ ਐਨਓਸੀ ਵਾਲਾ ਬਿੱਲ ਹੈ ਜੀ, ਜਿਹਦੇ ਵਿੱਚ ਜਿਹੜੀਆਂ ਬਣਾ ਕੇ ਕੋਈ ਜਿਹੜੀਆਂ ਕਲੋਨੀਆਂ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ, ਪਰ ਲੋਕਾਂ ਦੇ ਜ਼ਿੰਦਗੀ ਭਰ ਦੇ ਪੈਸੇ ਕਮਾਈਆਂ ਲੱਗ ਗਈਆਂ ਉੱਥੇ, ਤੇ ਉੱਥੇ ਰਜਿਸਟਰੀਆਂ ਨਹੀਂ ਹੁੰਦੀਆਂ, ਉੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉੱਥੇ ਸੀਵਰੇਜ ਨਹੀਂ, ਲਾਈਟਾਂ ਨਹੀਂ।
ਜੀ।
ਤੇ ਇਹ ਐਨਓਸੀ ਵਾਲਾ ਬਿੱਲ ਮੈਂ ਇਹਨੂੰ, ਜਿਹਦਾ ਨਾਮ ਹੈਗਾ Punjab Apartment and Property Regulation ਸੋਧ ਬਿੱਲ 2024, ਜੋ ਸਰਕਾਰ ਨੇ ਤਿਆਰ ਕਰ ਲਿਆ, ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਜਾਵੇ।
ਜਾਇਦਾਦ ਸੋਧ ਬਿੱਲ ਤੇ ਚਰਚਾ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਸੋਧ ਬਹੁਤ ਵਧੀਆ ਕਦਮ ਹੈ, ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੇਗੀ। ਇਸ ਦੇ ਨਾਲ ਹੀ ਪੰਜਾਬ ਦੇ ਸਰਕਾਰੀ ਖਜ਼ਾਨੇ ਦੇ ਵਿੱਚ ਵੀ ਪੈਸਾ ਆਵੇਗਾ।
ਸੋ ਅੱਜ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਇਤਿਹਾਸ ਵਿੱਚ, ਮੈਂ ਸਮਝਦਾ ਪਿਛਲੇ 10 ਸਾਲਾਂ ਬਾਅਦ ਵੱਡਾ ਫੈਸਲਾ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ 500 500 ਗਜ ਤੱਕ ਦੇ ਪਲਾਟ, ਪੰਜਾਬ 'ਚ 500 ਗਜ ਤੱਕ ਦੇ ਜਿਹੜੇ ਪਲਾਟ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ ਐਨਓਸੀ ਤੋਂ ਮੁਕਤ ਕੀਤਾ ਗਿਆ, ਕਿਉਂਕਿ ਬਹੁਤ ਸਾਰੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਸੀਗੀਆਂ, ਸੇਲ ਡੀਡ ਐਗਜ਼ੀਕਿਊਟ ਨਹੀਂ ਹੋ ਰਹੀਆਂ ਸੀਗੀਆਂ। ਉਹ ਹੋਣ ਦੇ ਨਾਲ ਪੰਜਾਬ ਦੇ ਖਜ਼ਾਨੇ 'ਚ ਵੀ ਪੈਸਾ ਆਊਗਾ ਔਰ ਇਹੀ ਪੈਸੇ ਦੇ ਨਾਲ ਅਸੀਂ ਜਿਹੜੇ ਉਹ ਕਿਤੇ ਨਾ ਕਿਤੇ ਸੀਵਰੇਜ ਦਾ ਕੰਮ ਜਾਂ ਇਲੈਕਟ੍ਰਿਸਿਟੀ ਦਾ ਕੰਮ ਰੁਕਿਆ ਪਿਆ ਸੀ, ਉਹਨੂੰ ਵੀ ਅਸੀਂ ਠੀਕ ਕਰਨ ਦੇ ਲਈ ਆਪਣਾ ਯਤਨ ਕਰਾਂਗੇ।
ਚੀਮਾ ਦਾ ਕਹਿਣਾ ਹੈ ਕਿ ਜਦੋਂ ਪਾਪੜਾ ਐਕਟ 1995 ਬਣਾਇਆ ਸੀ, ਉਸ ਸਮੇਂ ਕੋਸ਼ਿਸ਼ ਸੀ ਕਿ ਪੰਜਾਬ ਵਿੱਚ ਗੈਰ ਕਾਨੂੰਨੀ ਕਲੋਨੀਆਂ ਨਾ ਬਣਨ, ਪਰ ਪਿਛਲੀਆਂ ਸਰਕਾਰਾਂ ਦੇ ਦੌਰਾਨ ਕਲੋਨੀਆਂ ਬਣਦੀਆਂ ਰਹੀਆਂ। ਇਸ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਕੁਝ ਵੱਡੇ ਲੋਕ ਇਸ ਦਾ ਫਾਇਦਾ ਉਠਾਉਂਦੇ ਨੇ, ਕਈ ਤਰ੍ਹਾਂ ਦੀਆਂ ਪਾਬੰਦੀਆਂ ਵੀ ਨੇ, ਪਰ ਜਦੋਂ ਉਸ ਵਿਅਕਤੀ ਨੇ ਜਾਇਦਾਦ ਖਰੀਦੀ ਤਾਂ ਉਸ ਨੂੰ ਪਤਾ ਲੱਗਿਆ ਕਿ ਇਹ ਗੈਰ ਕਾਨੂੰਨੀ ਹੈ। ਇਸ ਵਿੱਚ 500 ਵਰਗ ਗਜ਼ ਦੇ ਪਲਾਟ ਸ਼ਾਮਿਲ ਕੀਤੇ ਜਾਣਗੇ। ਅੱਜ ਪੰਜਾਬ Vidhan Sabha ਦੇ ਵਿੱਚ ਐਨਓਸੀ ਬਿੱਲ ਪਹਿਲਾਂ ਪੇਸ਼ ਹੋਇਆ, ਉਸ ਤੋਂ ਬਾਅਦ ਉਸ ਨੂੰ ਪਾਸ ਕਰ ਦਿੱਤਾ ਗਿਆ, ਜਿਸ ਦੀ ਵਿਸਥਾਰ ਜਾਣਕਾਰੀ ਮੁੱਖ ਮੰਤਰੀ ਮਾਨ ਨੇ ਦਿੱਤੀ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਸ ਬਿੱਲ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਅਕਾਲੀ ਦਲ ਦੇ ਵਿਧਾਇਕ Ayali ਦੀ ਤਾਰੀਫ ਕਰਦੇ ਵੀ ਨਜ਼ਰ ਆਏ। ਪੰਜਾਬ Vidhan Sabha ਦੇ ਵਿੱਚ 3 ਦਿਨਾਂ ਮਾਨਸੂਨ ਇਜਲਾਸ ਦੇ ਦੂਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ Punjab Apartment and Property Regulation ਸੋਧਨਾ ਬਿੱਲ 2024 ਪੇਸ਼ ਕੀਤਾ ਗਿਆ, ਜੋ ਕਿ ਐਨਓਸੀ ਬਾਰੇ ਹੈ। ਇਸ ਬਿੱਲ ਨੂੰ ਸਦਨ ਵਿੱਚ ਪਾਸ ਕਰ ਦਿੱਤਾ ਗਿਆ। ਇਸ ਮੌਕੇ ਮੁੱਖ ਮੰਤਰੀ ਨੇ ਦੱਸਿਆ ਕਿ ਇਸ ਬਿੱਲ ਦੇ ਜ਼ਰੀਏ ਦੋ ਤਰ੍ਹਾਂ ਦੇ ਸਟਾਂਪ ਜਾਰੀ ਕੀਤੇ ਗਏ ਨੇ, ਜੋ ਕਿ ਲਾਲ ਅਤੇ ਹਰੇ ਰੰਗ ਦੇ ਹੋਣਗੇ। ਇੱਕ ਰੈਜ਼ੀਡੈਂਸ਼ੀਅਲ ਏਰੀਆ ਦੇ ਲਈ ਹੋਏਗਾ, ਜਦਕਿ ਜੇਕਰ ਕਿਸੇ ਨੇ ਕਾਰੋਬਾਰ ਆਪਣਾ ਕਰਨਾ ਹੈ ਤਾਂ ਉਸ ਦੇ ਲਈ ਦੂਸਰੇ ਕਲਰ ਦਾ ਅਸਟਾਮ ਦਿੱਤਾ ਜਾਵੇਗਾ।
ਸਰ, ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ। ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ, ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ, ਉਹ ਖਰੀਦੇ ਨਾ। ਹਾਂ, ਖਰੀਦਦਾਰ ਨਾਲ ਗੱਲ ਕਰ ਲੈ, ਵੇਚਣ ਵਾਲੇ ਨਾਲ, ਕਿ ਇਹ ਮੈਂ ਵੇਚਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ, ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ, ਤਾਂ 15ਵੇਂ ਦਿਨ ਉਹਨੂੰ ਕਵਾਂਗੇ, ਓਕੇ, ਜਿਹੜਾ ਤੇਰਾ ਸੈਲਰ, ਜਿਹੜਾ ਜ਼ਮੀਨ ਵੇਚਣ ਵਾਲਾ, ਉਹਨੂੰ ਲੈ ਕੇ ਆ। ਔਰ ਤਹਿਸੀਲਦਾਰ ਵੀ ਕਚਹਿਰੀਆਂ 'ਚ ਨਹੀਂ, ਇਨਵੈਸਟ ਪੰਜਾਬ ਦੇ ਦਫ਼ਤਰ 'ਚ ਬਿਠਾਇਆ ਹੋਇਆ, ਲੈ ਕੇ ਆ, ਪਰ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹ 'ਚ ਪੋਲੂਸ਼ਨ ਦੇ ਵੀ ਚਾਰਜੇਸ ਹੋਣਗੇ, ਉਹ 'ਚ ਫੋਰੈਸਟ ਦੇ ਵੀ ਹੋਣਗੇ, ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ, ਉਹਦੇ ਵਿੱਚ ਸਾਰੇ ਚਾਰਜੇਸ ਹੋਣਗੇ।
ਜਿੱਦੇ ਉਹ ਰਜਿਸਟਰੀ ਹੋ ਗਈ ਸਪੀਕਰ ਸਾਹਿਬ, ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕੰਮ ਕਰ ਸਕਦਾ।
ਇਸ ਮੌਕੇ ਮੁੱਖ ਮੰਤਰੀ ਮਾਨ ਲੁਧਿਆਣਾ ਦੇ ਐਮਐਲਏ ਮਨਪ੍ਰੀਤ ਸਿੰਘ Ayali ਦੀ ਤਾਰੀਫ ਕਰਦੇ ਵੀ ਨਜ਼ਰ ਆਏ। ਉਹਨਾਂ ਕਿਹਾ ਕਿ ਮੈਂ ਚੈੱਕ ਕੀਤਾ ਹੈ ਕਿ Ayali ਦੇ ਖੇਤਰ ਵਿੱਚ ਕੋਈ ਵੀ ਗੈਰ ਕਾਨੂੰਨੀ ਕਲੋਨੀ ਨਹੀਂ ਹੈ।
ਬੈਠੇ ਨੇ Ayali ਸਾਹਿਬ। Ayali ਸਾਹਿਬ, ਤੁਹਾਡਾ ਜਿਹੜਾ ਸਾਊਥ ਸਿਟੀ ਹੈ, 1 ਰੁਪਈਏ ਦਾ ਵੀ ਘਪਲਾ ਨਹੀਂ ਹੈਗਾ ਉਹ 'ਚ। ਮੈਂ ਸਾਰਾ ਚੈੱਕ ਕਰਾ ਲਿਆ ਕਿ ਕੋਈ ਕਿਸੇ ਇੱਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ, ਕੋਈ ਕਮੀ ਨਹੀਂ। ਮੈਂ ਹਾਊਸ 'ਚ ਬੋਲਣਾ ਚਾਹੁੰਦਾ। ਤੁਸੀਂ ਪੱਕੇ ਦਾ ਕੰਮ ਕਰਦੇ ਹੋ, ਸਾਰਾ ਪੱਕੇ 'ਚ ਚੱਲਦਾ। ਹੁਣ ਜੇ ਇੱਧਰਲੇ ਪਾਸੇ ਦੇਖੀਏ ਤਾਂ ਫਿਰ ਹੈ ਨਹੀਂ ਨਾ ਠੀਕ, ਕੀ ਕਰੀਏ?
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਫੈਸਲਾ ਹੈ ਕਿ 500 ਗਜ਼ ਤੱਕ ਦੇ ਪਲਾਟਾਂ ਲਈ ਐਨਓਸੀ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਨਾਲ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸਾ ਆਵੇਗਾ, ਕਿਉਂਕਿ ਐਨਓਸੀ ਦੀ ਸ਼ਰਤ ਕਾਰਨ ਰਜਿਸਟਰੀਆਂ ਰੁਕੀਆਂ ਹੋਈਆਂ ਸਨ, ਜੋ ਕਿ ਹੁਣ ਸ਼ੁਰੂ ਹੋ ਜਾਣਗੀਆਂ। ਇਸ ਨਾਲ ਜਨਤਾ ਦੀ ਸਹੂਲਤ ਵੀ ਹੋਵੇਗੀ ਅਤੇ ਵੱਖ-ਵੱਖ ਵਿਕਾਸ ਕਾਰਜਾਂ ਤੇ ਇਸ ਪੈਸੇ ਨੂੰ ਖਰਚ ਕੀਤਾ ਜਾਵੇਗਾ। Vidhan Sabha ਦੇ ਵਿੱਚ ਕੁਲਦੀਪ ਸਿੰਘ Dhaliwal ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ Bajwa ਦੇ ਵਿਚਕਾਰ ਤਿੱਖੀ ਬਹਿਸਬਾਜ਼ੀ ਹੋ ਗਈ, ਕਿਉਂਕਿ Dhaliwal ਕਹਿ ਰਹੇ ਸਨ ਕਿ ਗੈਰ ਕਾਨੂੰਨੀ ਕਲੋਨੀਆਂ ਬਾਰੇ Bajwa ਨੂੰ ਪਤਾ ਹੈ, ਜਿਸ ਤੇ Bajwa ਭੜਕ ਗਏ। ਆਮ ਆਦਮੀ ਪਾਰਟੀ ਦੇ ਕੁਲਦੀਪ Dhaliwal ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ Bajwa ਦੇ ਵਿਚਾਲੇ ਅੱਜ ਤਿੱਖੀ ਬਹਿਸ ਹੋਈ। ਦਰਅਸਲ ਮੁੱਖ ਮੰਤਰੀ ਮਾਨ ਵੱਲੋਂ ਪੇਸ਼ ਕੀਤੇ ਬਿੱਲ ਤੇ ਕੁਲਦੀਪ ਸਿੰਘ Dhaliwal ਗੈਰ ਕਾਨੂੰਨੀ ਕਲੋਨੀਆਂ ਬਾਰੇ ਬੋਲ ਰਹੇ ਸਨ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ Bajwa ਅਜਿਹੀਆਂ ਬਹੁਤ ਸਾਰੀਆਂ ਗੈਰ ਕਾਨੂੰਨੀ ਕਲੋਨੀਆਂ ਦੇ ਬਾਰੇ ਜਾਣਦੇ ਨੇ ਜੋ ਕਿ ਅੰਮ੍ਰਿਤਸਰ ਦੇ ਵਿੱਚ ਨੇ। ਇਸ ਤੇ ਪ੍ਰਤਾਪ ਸਿੰਘ Bajwa ਭੜਕ ਗਏ ਅਤੇ ਕਹਿਣ ਲੱਗੇ ਕਿ ਤੁਸੀਂ ਉਹਨਾਂ ਕਲੋਨੀਆਂ ਦੇ ਖਿਲਾਫ ਕਾਰਵਾਈ ਕਰ ਲਓ, ਜਿਸ ਤੇ Dhaliwal ਨੇ ਕਿਹਾ ਕਿ ਬਿੱਲ ਪਾਸ ਹੋਣ ਤੇ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਐਲਓਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਕਿ ਅਫਸਰਾਂ ਦੀਆਂ ਬਹੁਤੀਆਂ ਸਿਫਤਾਂ ਨਾ ਕਰੋ। ਇਹ ਸਰ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ Bajwa ਸਾਹਿਬ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ, ਸਰ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ, ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ। ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ। ਇਹ ਮਤਲਬ ਇੰਨਾ ਦੁੱਖ ਗੱਲ, ਮੈਂ ਤਾਂ ਹੈਰਾਨ ਸੀਗਾ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਉਹਦੇ ਜਾਣਦੇ ਆ ਐਲਓਪੀ ਸਾਹਿਬ, ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ ਕਿਹੜੇ ਕਿਹੜੇ ਦੇ ਆ, ਇਹਦਾ ਵੀ ਹੋਣਗੇ, ਪਰ ਕਿਹੜੇ ਕਿਹੜੇ ਦੀ ਉਹਨਾਂ ਨੂੰ ਪਤਾ, ਸਰ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਨਾਲ। ਸਾਡੀ ਸਰ ਜੀ, ਬੇਬੁਨਿਆਦ ਨਹੀਂ ਸਰ ਜੀ। ਬਾਜਵਾ ਸਾਹਿਬ, ਸਰ ਜੀ, ਇੱਕ ਮਿੰਟ ਸੁਣੋ ਸਦਾ ਮੇਰੀ ਸਾਥੀ ਗੱਲ ਤਾਂ ਸੁਣੋ, ਸਾਥੀ ਗੱਲ ਤਾਂ ਸੁਣ ਲਓ। ਉਹ ਸਾਥੀ ਗੱਲ ਤਾਂ ਸੁਣੋ ਤੁਸੀਂ।
Bajwa ਜੀ ਬੈਠੋ। Bajwa ਜੀ ਬੈਠੋ।
ਬੇਬੁਨਿਆਦ ਦੀ ਕਰਦੇ ਜੀ, ਬੁਨਿਆਦ ਵਾਲੀ ਗੱਲ ਕਰਦੇ।
Bajwa ਜੀ, Bajwa ਜੀ, Bajwa ਜੀ, ਤੁਹਾਡੀ
ਅਸੀਂ ਕਰਾਂਗੇ ਸਾਥੀ, ਕਰਾਂਗੇ।
Bajwa ਜੀ ਬੈਠੋ ਪਲੀਜ਼।
ਕਿਉਂ ਨਹੀਂ ਕਰਾਂਗੇ? ਕਰਾਂਗੇ, ਪਰ ਅਸੀਂ ਲੋਕਾਂ ਨੂੰ, ਅਸੀਂ ਸਭ ਲੋਕਾਂ ਨੂੰ ਦੱਸੀਏ ਨਾ, ਸਭ ਲੋਕਾਂ ਨੂੰ ਦੱਸੀਏ ਨਾ, ਸਭ ਲੋਕਾਂ ਨੂੰ ਦੱਸੀਏ ਨਾ ਅਸੀਂ।
Bajwa ਸਾਹਿਬ ਬੈਠੋ, ਬੈਠੋ। ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ Bajwa ਸਾਹਿਬ, ਬੈਠੋ ਤੁਸੀਂ, ਬੈਠੋ ਪਲੀਜ਼। ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਤੁਸੀਂ ਚੇਅਰ ਨੂੰ, ਤੁਸੀਂ ਬੈਠੋ ਜੀ, ਤੁਸੀਂ ਬੈਠੋ ਪਲੀਜ਼।
ਸਾਥੀ, ਮੈਂ ਲੋਕਾਂ ਦਾ ਦੁੱਖ ਦੱਸ ਰਿਹਾ ਸਾਥੀ, ਲੋਕਾਂ ਦਾ ਦੁੱਖ ਤੇ ਸੁਣ ਲਓ ਸਾਥੀ, ਸਾਥੀ, ਲੋਕਾਂ ਦਾ ਦੁੱਖ ਸੁਣੋ, ਸੁਣਦੇ ਕਿਉਂ ਨਹੀਂ?
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ। Dhaliwal ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਅਸੀਂ ਐਕਸ਼ਨ ਵੀ ਕਰਾਂਗੇ ਸਰ, ਐਕਸ਼ਨ ਵੀ ਕਰਾਂਗੇ, ਬਿੱਲ ਤਾਂ ਆਉਣ ਦਿਓ, ਐਕਸ਼ਨ ਕਰਾਂਗੇ ਸਰ। ਸਰ ਮੇਰੀ
ਤੁਸੀਂ ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਸ ਦੌਰਾਨ ਪੂਰੇ ਸਦਨ ਦੇ ਵਿੱਚ ਰੌਲਾ ਪੈ ਗਿਆ ਤੇ ਸਾਰੇ ਮੈਂਬਰ ਆਪਣੀਆਂ ਸੀਟਾਂ ਤੋਂ ਉੱਠ ਗਏ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਸਭ ਨੂੰ ਆਪਣੀਆਂ ਸੀਟਾਂ ਤੇ ਬੈਠਣ ਲਈ ਕਿਹਾ ਗਿਆ। Vidhan Sabha ਦੇ ਸਦਨ ਅੰਦਰ ਇਸ ਨੂੰ ਲੈ ਕੇ ਕਾਫੀ ਦੇਰ ਤੱਕ ਹੰਗਾਮਾ ਹੁੰਦਾ ਰਿਹਾ ਅਤੇ ਕੁਝ ਸਮੇਂ ਲਈ ਮਾਈਕ ਵੀ ਬੰਦ ਕਰ ਦਿੱਤੇ ਗਏ। ਲਾਰੈਂਸ ਬਿਸ਼ਨੋਈ ਦਾ ਮੁੱਦਾ ਲੋਕ ਸਭਾ ਤੋਂ ਬਾਅਦ ਹੁਣ ਪੰਜਾਬ ਦੀ Vidhan Sabha ਦੇ ਵਿੱਚ ਵੀ ਗੂੰਜਿਆ, ਜਿੱਥੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਰਕਾਰ ਨੂੰ ਸਿੱਧੇ ਸਵਾਲ ਕੀਤੇ ਨੇ ਕਿ ਇਸ ਮਸਲੇ ਤੇ ਕਮੇਟੀ ਬਣਾਉਣ ਦੀ ਵੀ ਮੰਗ ਕੀਤੀ ਹੈ। ਪੰਜਾਬ Vidhan Sabha ਦੇ ਮਾਨਸੂਨ ਸੈਸ਼ਨ ਦੇ ਦੂਸਰੇ ਦਿਨ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਗੈਂਗਸਟਰ ਲਾਰੈਂਸ ਦਾ ਮੁੱਦਾ ਉਠਾਇਆ। ਬਾਜਵਾ ਨੇ ਸਰਕਾਰ ਨੂੰ ਸਵਾਲ ਕਰਦਿਆਂ ਕਿਹਾ ਕਿ ਲਾਰੈਂਸ ਦੀ ਇੰਟਰਵਿਊ ਤੇ ਸਰਕਾਰ ਚੁੱਪ ਕਿਉਂ ਹੈ, ਜਦਕਿ ਪਹਿਲਾਂ ਸਰਕਾਰ ਦਾ ਕਹਿਣਾ ਸੀ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਕਰਵਾਈ ਗਈ। ਫਿਰ ਸਪੈਸ਼ਲ ਡੀਜੀਪੀ ਨੇ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਰਿਪੋਰਟ ਸੌਂਪੀ, ਜਿਸ 'ਚ ਦੱਸਿਆ ਗਿਆ ਕਿ ਇੰਟਰਵਿਊ ਖਰੜ ਦੇ ਵਿੱਚ ਹੋਈ ਹੈ।
ਦੋ ਦਫਾ ਇੱਕ ਇੱਕ ਘੰਟੇ ਦੀ ਇੰਟਰਵਿਊ ਇਸ ਗੈਂਗਸਟਰ ਨਾਲ ਕੀਤੀ। ਜਦੋਂ ਇਹ ਰੌਲਾ ਰੱਪਾ ਪਿਆ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਇੰਟਰਵਿਊਜ਼ ਹੋਈਆਂ ਨੇ, ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਨੇ ਵੀ, ਜਿਨ੍ਹਾਂ ਕੋਲ ਹੋਮ ਦਾ ਮਹਿਕਮਾ ਤੇ ਜੇਲ੍ਹ ਦਾ ਮਹਿਕਮਾ, ਇਹ ਵੀ ਮੁਨਕਰ ਹੋਏ। ਸਾਡੇ ਡਾਇਰੈਕਟਰ ਜਨਰਲ ਸਾਹਿਬ ਵੀ ਮੁਨਕਰ ਹੋਏ ਕਿ ਪੰਜਾਬ ਦੇ ਵਿੱਚ ਇਹ ਜਿਹੜੀਆਂ ਇੰਟਰਵਿਊਜ਼ ਨੇ ਨਹੀਂ ਹੋਈਆਂ, ਕਿਸੇ ਬਾਹਰਲੀ ਸਟੇਟ 'ਚ ਹੋਈਆਂ ਹੋਣ। ਫਿਰ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਇਹਨਾਂ ਦੇ ਇੱਕ ਸਪੈਸ਼ਲ ਡੀਜੀਪੀ ਨੇ ਮਿਸਟਰ ਪ੍ਰਬੋਧ ਕੁਮਾਰ, ਉਹਨਾਂ ਨੂੰ ਇਹ ਇਨਕੁਆਇਰੀ ਦਿੱਤੀ ਗਈ। ਉਹਨਾਂ ਇੱਕ ਲਿਫਾਫੇ ਦੇ ਵਿੱਚ ਜਿਹੜੀ ਰਿਪੋਰਟ ਪਾਈ, ਉਹ ਬੜੀ ਸਨਸਨੀਖੇਜ਼ ਸੀ। ਜਿਹੜੀ ਗੱਲ ਉਹਨਾਂ ਨੇ ਸਰ ਸਾਹਮਣੇ ਲੈ ਕੇ ਆਂਦੀ ਵਾਇਆ ਹਾਈ ਕੋਰਟ, ਉਹ ਇਹ ਸੀ ਕਿ ਇੱਕ ਇੰਟਰਵਿਊ ਉਸ ਦੀ ਖਰੜ ਦੇ ਸੀਆਈਏ ਦੇ ਵਿੱਚ ਕਰਵਾਈ ਗਈ ਸੀ। ਉਸ ਇੰਟਰਵਿਊ ਦੇ ਵਿੱਚ ਇੱਕ ਐਸਪੀ ਲੈਵਲ ਦੇ ਆਫੀਸਰ ਨੇ ਆਪਣਾ ਫੋਨ ਇਸਤੇਮਾਲ ਕਰਨ ਵਾਸਤੇ ਦਿੱਤਾ ਗਿਆ। ਇਹ ਸਰ ਬਹੁਤ, ਜਿਸ ਤਰ੍ਹਾਂ ਤੁਸੀਂ ਕੱਲ ਇੱਕ ਏਐਸਆਈ ਦੀ ਬਕਾਇਦਾ ਤੌਰ ਸਾਰੇ ਹਾਊਸ ਨੇ ਤੁਹਾਡੀ ਸਪੋਰਟ ਕਰਕੇ ਗੱਲ ਕਹੀ ਕਿ ਡਾਇਰੈਕਟਰ ਜਨਰਲ ਸਾਹਿਬ ਇੱਥੇ ਉਹ ਰਿਪੋਰਟ ਨੂੰ ਰੱਖਣ, ਮੇਰਾ ਖਿਆਲ ਉਸ ਤੋਂ ਵੱਡੀ ਗੱਲ ਏ। ਮੈਂ ਮੰਗ ਕਰਾਂਗਾ, ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਸਰ ਜੇਪੀਸੀਜ਼ ਬਣਦੀਆਂ, ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਦੋਨੋਂ ਹਾਊਸਸ ਦੀਆਂ, ਜਿੱਥੇ ਕਿਤੇ ਬਹੁਤ ਵੱਡਾ ਕੋਈ ਮੁੱਦਾ ਹੈ ਇਸ ਕਿਸਮ ਦਾ ਹੈ, ਗੰਭੀਰ ਮੁੱਦਾ ਹੈ। ਕੱਲ ਅਮਨ ਅਰੋੜਾ ਜੀ ਨੇ ਵੀ ਜ਼ਿਕਰ ਕੀਤਾ ਸੀ, ਸਾਨੂੰ ਕੋਈ ਨਾ ਕੋਈ ਸਿਸਟਮ ਇਹੋ ਜਿਹਾ ਅਡਾਪਟ ਕਰਨਾ ਪਏਗਾ। ਮੈਂ ਮੰਗ ਕਰਾਂਗਾ ਇੱਕ ਬਕਾਇਦਾ ਤੌਰ ਅਸੈਂਬਲੀ ਦੀ ਕਮੇਟੀ ਬਣਾਈ ਜਾਏ, ਜਿੱਥੇ ਇਸ ਕਿਸਮ ਦੇ ਸੰਗੀਨ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਦੇ ਉੱਤੇ ਲੱਗਦੇ। ਮੈਂ ਪੁੱਛਣਾ ਚਾਹਾਂਗਾ ਸਰ ਇੱਥੇ ਕਿ AGTF, anti gangster task force ਜਿਹੜੀ ਬਣੀ ਹੈ, ਉਹਦੀ ਹਿਰਾਸਤ ਵਿੱਚ ਇਹ ਆਦਮੀ ਸੀ। ਇਹਦੇ ਵਿੱਚ ਸਾਰਿਆਂ ਵੱਡਾ ਸਵਾਲ ਹੈ ਪੰਜਾਬ ਇੰਟੈਲੀਜੈਂਸ ਦੇ ਚੀਫ ਉੱਤੇ। ਪੰਜਾਬ ਇੰਟੈਲੀਜੈਂਸ ਨੂੰ ਕੀ ਇਹ ਪਤਾ ਨਹੀਂ ਸੀ ਕਿ ਜੇਲ੍ਹ ਦੇ ਵਿੱਚੋਂ ਉਹ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਪ੍ਰੋਗਰਾਮ ਬਣ ਰਿਹਾ? ਉਸ ਤੋਂ ਬਾਅਦ ਜਦੋਂ ਇਹਨੂੰ ਸ਼ਿਫਟ ਕੀਤਾ ਗਿਆ, ਕੀ ਪੰਜਾਬ ਇੰਟੈਲੀਜੈਂਸ ਨੇ ਪੰਜਾਬ ਗਵਰਨਮੈਂਟ ਨੂੰ ਇਤਲਾਹ ਨਹੀਂ ਦਿੱਤੀ ਇਹਦੀ ਕਿ ਕਿਸ ਤਰ੍ਹਾਂ ਇੱਕ ਸਿਵਲ ਪੁਲਿਸ ਦੇ ਇਹ ਏਜੀਟੀਐਫ ਦੇ ਵਿੱਚੋਂ ਇੱਕ ਸੀਆਈਏ ਚ ਕਿਸ ਤਰ੍ਹਾਂ ਪਹੁੰਚਿਆ ਜੀ ਆਦਮੀ? ਤੇ ਜਿਹੜੇ ਆਫੀਸਰਸ ਇਨਵੋਲਵਡ ਨੇ, ਸਮੁੱਚਾ ਪੰਜਾਬ ਚਾਹੁੰਦਾ ਸਰ ਕਿ ਇਹ ਰਿਪੋਰਟ ਇੱਥੇ ਹਾਊਸ ਦੇ ਵਿੱਚ ਰੱਖੀ ਜਾਏ ਕਿ ਕਿਹੜੇ ਅਫਸਰ ਇਨਵੋਲਵਡ ਨੇ, ਕਿਹੜੀ ਏਜੰਸੀ ਇਨਵੋਲਵਡ ਨੇ ਤੇ ਕਿਹੜੇ ਲੋਕਾਂ ਨੇ ਇਸ ਐਡਾ ਸੰਗੀਨ ਜਿਹੜਾ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ, ਇਹਨਾਂ ਦੇ ਪਿੱਛੇ ਇਹਨਾਂ ਦੀ ਬੈਕਗ੍ਰਾਉਂਡ, ਇਹਨਾਂ ਨੂੰ ਕੌਣ ਇੱਥੇ ਸਪੋਰਟ ਕਰ ਰਿਹਾ।
Bajwa ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਤੇ ਜੇਪੀਸੀ ਦੀ ਤਰਜ਼ ਤੇ ਕਮੇਟੀ ਬਣਾ ਕੇ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਕਿਵੇਂ AGTF ਨੇ ਲਾਰੈਂਸ ਨੂੰ ਸਿਵਲ ਪੁਲਿਸ ਦੇ ਕੋਲ ਭੇਜਿਆ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਹਾਈ ਕੋਰਟ ਵੱਲੋਂ ਬਣਾਈ ਗਈ SIT ਦੇ ਮੁਖੀ ਨੂੰ ਇਸ ਜਾਂਚ ਦੀ ਜ਼ਿੰਮੇਵਾਰੀ ਦਿੱਤੀ ਜਾਣੀ ਚਾਹੀਦੀ ਹੈ, ਜਿਸ ਵਿੱਚ ਇਹ ਵੀ ਦੱਸਿਆ ਜਾਵੇ ਕਿ ਇਸ ਦੇ ਸਹਾਇਕ ਕੌਣ-ਕੌਣ ਸਨ। ਅੱਜ ਚੰਡੀਗੜ੍ਹ ਵਿਖੇ ਭਾਜਪਾ ਦੀ ਮੈਂਬਰਸ਼ਿਪ ਅਭਿਆਨ 2024 ਦੀ ਸ਼ੁਰੂਆਤ ਹੋਈ, ਜਿਸ ਨੂੰ ਪ੍ਰਧਾਨ ਸੁਨੀਲ ਜਾਖੜ ਨੇ ਲਾਂਚ ਕੀਤਾ। ਇਸ ਮੌਕੇ ਜਾਖੜ ਨੇ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀਆਂ ਗੱਠਜੋੜ ਦੀਆਂ ਚਰਚਾਵਾਂ ਤੇ ਵੀ ਤੰਜ ਕੱਸਿਆ। ਭਾਜਪਾ ਮੈਂਬਰਸ਼ਿਪ ਮੁਹਿੰਮ ਪੰਜਾਬ ਦੀ ਸ਼ੁਰੂਆਤ ਅੱਜ 3 ਸਤੰਬਰ 2024 ਤੋਂ ਹੋ ਚੁੱਕੀ ਹੈ। ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਸਵੇਰੇ 11 ਵਜੇ ਲਾ ਭਵਨ ਸੈਕਟਰ 37A Chandigarh ਵਿਖੇ ਇਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰਧਾਨ ਜਾਖੜ ਨੇ ਕਿਹਾ ਕਿ ਉਹਨਾਂ ਦਾ ਟੀਚਾ ਹਰ ਬੂਥ ਤੇ 200 ਮੈਂਬਰ ਬਣਾਏ ਜਾਣ ਦਾ ਹੈ ਅਤੇ ਭਾਜਪਾ ਨੂੰ ਵਿਰੋਧੀ ਧਿਰ ਦੇ ਵਜੋਂ ਮਜ਼ਬੂਤ ਕਰਨਾ ਹੈ। ਇਸ ਮੌਕੇ ਜਾਖੜ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਜਦੋਂ ਲੋਕਾਂ ਨੂੰ ਇਹਨਾਂ ਪਾਰਟੀਆਂ ਨੂੰ ਛੱਡ ਕੇ ਭਾਜਪਾ ਦੇ ਨਾਲ ਜੁੜਨਾ ਚਾਹੀਦਾ ਹੈ।
ਇੱਥੇ ਤਾਂ ਦੋ ਮਿਲੇ ਬੈਠੇ, ਦੋਵੇਂ ਮਿਲ ਬੈਠੇ ਤਾਂ ਪੰਜਾਬ ਬਚਾਊ ਕੌਣ ਵੇ? ਆਪੋਜੀਸ਼ਨ ਤੇ ਸਰਕਾਰ ਰਲ ਕੇ ਉੱਥੇ ਇੱਕ ਨੂਰਾ ਕੁਸ਼ਤੀ ਖੇਡ ਰਹੀ ਹੈ।
ਆਪੋਜੀਸ਼ਨ ਵਾਲੇ ਆਪਣੀ ਜਾਨ ਬਚਾਉਣ ਵਾਸਤੇ ਇੱਕ ਭ੍ਰਿਸ਼ਟ ਸਰਕਾਰ ਦੇ ਗੋਡਿਆਂ 'ਚ ਪਏ ਹੈ, ਉਹਦੇ ਚਰਨਾਂ 'ਚ ਪਏ ਹੈ, ਤੇ ਉੱਥੇ ਜ਼ਿੰਮੇਵਾਰੀ ਹੁਣ ਇੱਕ ਪੰਜਾਬ ਨੂੰ ਇੱਕ ਮਜ਼ਬੂਤ ਆਪੋਜੀਸ਼ਨ ਪਾਰਟੀ ਦੀ ਲੋੜ ਹੈ, ਇੱਕ ਮਜ਼ਬੂਤ ਰਿਪਰੈਜ਼ੈਂਟੇਸ਼ਨ ਦੀ ਲੋੜ ਹੈ, ਕਿਉਂਕਿ ਅਕਾਲੀ ਪਾਰਟੀ ਵੀ ਅੱਜ ਇੱਕ ਇਹੋ ਜਿਹੇ ਦੌਰ ਚੋਂ ਨਿਕਲ ਰਹੀ ਹੈ ਜਿੱਥੇ ਉਹਨਾਂ ਦਾ ਵਜੂਦ ਵੀ ਖਤਰੇ 'ਚ ਹੈ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਕਿ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦਾ।
ਇਸ ਮੌਕੇ ਹਰਿਆਣਾ 'ਚ ਆਪ ਅਤੇ ਕਾਂਗਰਸ ਦੇ ਗੱਠਜੋੜ ਦੀਆਂ ਚਰਚਾਵਾਂ ਬਾਰੇ ਬੋਲਦਿਆਂ ਜਾਖੜ ਨੇ ਕਿਹਾ ਕਿ ਇਹ ਅੰਦਰੋਂ ਪਹਿਲਾਂ ਹੀ ਇੱਕ ਨੇ, ਸੂਬੇ ਤੋਂ ਲੈ ਕੇ ਸੈਂਟਰ ਤੱਕ ਇਹਨਾਂ ਦਾ ਗੱਠਜੋੜ ਹੈ, ਜਿਸ ਕਰਕੇ ਇਹਨਾਂ ਤੋਂ ਕੋਈ ਵੀ ਉਮੀਦ ਨਹੀਂ ਰੱਖਣੀ ਚਾਹੀਦੀ।
इसमें विचार विमर्श कौन सा है जी? विचार विमर्श तो सामने है, खड़ा है, ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग। बाकी चोर और सिपाही दोनों मिले हुए हैं, इसलिए मैं कह रहा हूँ भी ਪੰਜਾਬ ਨੂੰ ਬਚਾਊ ਕੌਣ ਵੇ? ਇਹ ਤਾਂ ਦੋਨੋਂ ਰਲ ਬੈਠੇ, ਪੰਜਾਬ ਨੂੰ ਬਚਾਊ ਕੌਣ ਵੇ?
ਜਾਣਕਾਰੀ ਮੁਤਾਬਕ ਪੂਰੇ ਦੇਸ਼ ਦੇ ਵਿੱਚ ਭਾਜਪਾ ਦੇ 11 ਕਰੋੜ ਦੇ ਕਰੀਬ ਮੈਂਬਰ ਨੇ, ਜਦਕਿ ਪੰਜਾਬ ਵਿੱਚ 23 ਲੱਖ ਦੇ ਕਰੀਬ ਭਾਜਪਾ ਮੈਂਬਰ ਨੇ। 2024 ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਪੰਜਾਬ ਵਿੱਚ 25 ਲੱਖ ਵੋਟਾਂ ਮਿਲੀਆਂ, ਜਿਸ ਨੂੰ ਹੋਰ ਜ਼ਿਆਦਾ ਵਧਾਉਣ ਦੇ ਲਈ ਭਾਜਪਾ ਦੇ ਵੱਲੋਂ ਮੈਂਬਰਸ਼ਿਪ ਸਕੀਮ ਸ਼ੁਰੂ ਕੀਤੀ ਗਈ ਹੈ ਅਤੇ ਇਸ ਲਈ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਏਐਸਆਈ ਬੋਹੜ ਸਿੰਘ ਅਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਉਧਰ ਇਸ ਤੇ ਏਐਸਆਈ ਤੇ ਲੱਖਾਂ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਵੀ ਲੱਗ ਰਹੇ ਨੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਸੰਧਵਾਂ ਦੀ ਇੱਕ ਆਡੀਓ ਵਾਇਰਲ ਹੋਈ, ਜਿਸ ਵਿੱਚ ਬੀਰਿੰਦਰ ਸਿੰਘ ਏਐਸਆਈ ਬੋਹੜ ਸਿੰਘ ਨੂੰ ਸ਼ਰੇਆਮ ਗੰਦੀਆਂ ਗਾਲਾਂ ਕੱਢਦੇ ਸੁਣੇ ਜਾ ਸਕਦੇ ਨੇ। ਇਸ ਆਡੀਓ ਦੇ ਵਿੱਚ ਬੀਰਿੰਦਰ ਕਹਿ ਰਹੇ ਨੇ ਕਿ ਤੂੰ ਸਾਡਾ ਕੰਮ ਖਰਾਬ ਕਰ ਦਿੱਤਾ, ਤੈਨੂੰ ਉੱਥੇ ਟਰਾਂਸਫਰ ਕਰਾਂਗੇ ਜਿੱਥੇ ਪਾਣੀ ਵੀ ਨਾ ਮਿਲੇ। ਕੀ ਇਹ ਆਡੀਓ, ਆਓ ਤੁਹਾਨੂੰ ਵੀ ਸੁਣਾ ਦਿੰਨੇ ਆ।
ਸਤਿ ਸ੍ਰੀ ਅਕਾਲ।
ਕਾਹ ਤੋਂ ਗੁੱਸੇ ਹੋਈ ਜਾਂਦੇ ਹੋ ਜੀ?
ਹਾਂਜੀ, ਤੇਰੀ ਮਾਂ ਦੀ ਦੇਣਾ ਮੈਂ ਕੱਲ ਨੂੰ, ਠੀਕ ਆ?
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ ਨਹੀਂ ਤੇ ਬੱਚੇ ਨਹੀਂ, ਤੂੰ ਆ ਹਾਜ਼ਰੀ ਭਰ ਉੱਤੇ ਕੋਠੀ, ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਹੋ ਜੀ ਤੁਸੀਂ।
ਮੈਂ ਨਹੀਂ ਖੁੱਲ ਦੇ ਨਹੀਂ, ਤੂੰ ਭੈਣ ਦੀ ਬਹੁਤ ਦਿੱਤਾ।
ਕੀ ਹੋ ਗਿਆ ਜੀ? ਕਾਹ ਤੋਂ ਗਰਮ ਹੋਏ ਬੈਠੇ ਹੋ?
ਸਾਡੇ ਵਰਕਰਾਂ ਨੂੰ ਬਹੁਤ ਤੂੰ ਠੱਠ ਪਰੇਸ਼ਾਨ ਕੀਤਾ, ਠੀਕ ਆ?
ਨਹੀਂ ਜੀ, ਇਹ ਜੀ ਤਾਂ ਕੋਈ ਗੱਲ ਨਹੀਂ ਜੀ, ਇਹੋ ਜਿਹੀ ਕੋਈ ਵੀ ਗੱਲ।
ਤੇ ਅਸੀਂ ਰਵਾਨਗੀ ਕਰਾ ਲਾ ਭਲਾ ਮਾਨਸ ਬਣ ਕੇ, ਤੇ ਮੈਂ ਕੁੱਟੂਗਾ ਤੈਨੂੰ ਆ ਕੇ।
ਪਤਾ ਕੀ ਹੈ ਜੀ, ਤੁਸੀਂ ਵੱਡੇ ਹੋ ਜੀ, ਮੈਂ ਤੁਹਾਡੇ ਤੋਂ ਛੋਟਾ, ਵੱਡੇ ਭਰਾ ਹੋ ਤੁਸੀਂ ਮੇਰੇ।
ਹਾਂ ਹਾਂ, ਠੀਕ ਆ।
ਕਿਰਪਾ ਕਰੋ, ਐ ਨਾ ਕਰੋ।
ਨਹੀਂ ਨਹੀਂ ਭਰਾ, ਤੂੰ ਯਾਰ ਪੁਲਿਸ ਅਫਸਰ ਹੈ ਤੂੰ ਸਾਡਾ ਯਾਰ, ਐਂ ਨਾ ਕਰ ਯਾਰ। ਤੇਰਾ ਵੀਰ ਆ, ਵੀਰ ਭਰਾ।
ਨਹੀਂ ਜੀ, ਨਹੀਂ ਹੈ। ਤੁਹਾਡਾ ਛੋਟਾ ਵੀਰ ਹਾਂ ਜੀ ਮੈਂ।
ਤੂੰ ਤੂੰ ਮਿੰਨਤਾਂ ਕਰਦਾ ਹੁੰਨਾ ਵੀ ਮੈਨੂੰ ਲਵਾ ਦੇ ਲਵਾ ਦੇ, ਮੁੜ ਕੇ ਤੂੰ ਸਾਰ ਨਹੀਂ ਜਾਣਦਾ ਕਿਸੇ ਦੀ ਕੰਜਰ ਦੀ, ਠੀਕ ਹੈ?
ਨਹੀਂ ਨਹੀਂ, ਇਹ ਜੀ ਤਾਂ ਕੋਈ ਗੱਲ ਨਹੀਂ ਜੀ। ਨਹੀਂ।
ਹਾਂ, ਮੈਂ ਤੈਨੂੰ ਭਲੀ ਭਾਂਤ ਜਾਣਨ ਲੱਗ ਗਿਆ ਤੈਨੂੰ ਵੀ ਤੂੰ ਕਿਹੋ ਜੀ ਬਿਰਤੀ ਦਾ ਮਾਲਕ ਹੈ।
ਉਹ ਨਹੀਂ ਸਰ, ਨਹੀਂ ਜੀ, ਨਹੀਂ, ਇਹ ਜੀ ਕੋਈ ਵੀ ਗੱਲ ਨਹੀਂ ਹੈਗੀ ਜੀ।
ਠੀਕ ਹੈ। ਹਾਂ, ਕੋਈ ਗੱਲ
ਤੁਸੀਂ ਹੁਕਮ ਕਰਿਆ ਕਰੋ। ਤੁਸੀਂ ਮੈਨੂੰ ਕਦੇ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਐਂ ਦੱਸ ਦਿਓ ਪਹਿਲਾਂ।
ਨਹੀਂ ਨਹੀਂ ਨਹੀਂ, ਤੂੰ ਸਾਡੀ ਭੈਣ ਦੇਤਾ ਤੂੰ ਸਾਰੇ ਵਰਕਰਾਂ ਦੀ, ਸਾਡੇ ਤਿੱਤਰ ਬਿੱਤਰ ਕਰਤੇ ਤੂੰ, ਠੀਕ ਆ?
ਨਹੀਂ, ਇਹ ਜੀ ਤਾਂ ਸਰ ਕੋਈ ਗੱਲ ਹੀ ਹੈ ਨਹੀਂ। ਤੁਸੀਂ ਦੱਸੋ ਮੈਨੂੰ ਵੀ ਤੁਸੀਂ ਮੈਨੂੰ ਕੋਈ ਫੋਨ ਕੀਤਾ ਹੋਵੇ, ਕੋਈ ਹੁਕਮ ਕੀਤਾ ਹੋਵੇ, ਉਹ ਨਾ ਹੋਇਆ ਹੋਵੇ, ਉਹ ਦੱਸੋ।
ਹਾਂ, ਮੈਂ ਕਾਹਤੋਂ ਕਰਨਾ ਯਾਰ, ਜਦ ਤੂੰ ਸਾਡਾ ਮਤਲਬ ਚੌਪਟੀ ਕਰੀ ਜਾਂਦਾ ਸਾਰੀ ਗੱਲ ਹੈ।
ਨਹੀਂ ਹੈ ਜੀ, ਤੁਸੀਂ ਐਵੇਂ ਕਹੀ ਜਾਓਗੇ ਤਾਂ ਜੀ ਤੁਹਾਡੀ ਮਰਜ਼ੀ ਆ ਹੁਣ।
ਚੱਲ ਕੋਈ ਨੀ।
ਤੁਸੀਂ ਕਦੇ ਹੁਕਮ ਕੀਤਾ ਹੋਵੇ, ਮੈਂ ਕੰਮ ਨਾ ਕੀਤਾ ਹੋਵੇ, ਉਹ ਦੱਸੋ।
ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ, ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ, ਠੀਕ ਆ?
ਹਾਂ, ਛੋਟੇ ਵੀਰ ਨੂੰ ਆਪਦੇ ਨੂੰ।
ਤੂੰ ਬਹੁਤ ਨੁਕਸਾਨ ਕਰਤਾ ਸਾਡਾ, ਬਹੁਤ ਬਹੁਤ ਨੁਕਸਾਨ ਕਰਤਾ ਸਾਡਾ।
ਨਹੀਂ, ਛੋਟੇ ਵੀਰ ਨੂੰ ਤੁਸੀਂ ਐਂ ਕਰੋਗੇ?
ਹਾਂ, ਬਿਲਕੁਲ ਕਰੂੰਗਾ, ਬਿਲਕੁਲ।
ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਸੰਧਵਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਵੱਲੋਂ ਡੀਡੀਆਰ ਕਟਵਾਈ ਗਈ ਹੈ। ਉਹ ਡੀਡੀਆਰ ਇਸ ਲਈ ਕਟਵਾਈ ਗਈ ਹੈ ਕਿਉਂਕਿ ਉਸ ਮੁਲਾਜ਼ਮ ਦਾ ਇਲਜ਼ਾਮ ਹੈ ਕਿ ਬੀਰਿੰਦਰ ਸਿੰਘ ਸੰਧਵਾਂ ਨੇ ਮੈਨੂੰ ਫੋਨ ਉੱਤੇ ਗਾਲੀ ਗਲੋਚ ਕੀਤਾ ਹੈ। ਉਸ ਮੁਲਾਜ਼ਮ ਬੋਹੜ ਸਿੰਘ ਥਾਣਾ।
ਇਸ ਆਡੀਓ ਤੋਂ ਬਾਅਦ ਏਐਸਆਈ ਬੋਹੜ ਸਿੰਘ ਨੇ ਸੰਧਵਾਂ ਦੇ ਖਿਲਾਫ ਡੀਡੀਆਰ ਦਰਜ ਕਰਵਾਈ। ਉਧਰ ਦੂਜੇ ਪਾਸੇ ਏਐਸਆਈ ਤੇ ਭ੍ਰਸ਼ਟਾਚਾਰ ਦੇ ਦੋਸ਼ ਵੀ ਲੱਗੇ ਨੇ। ਉਸ ਤੇ ਇੱਕ ਗੈਂਗਸਟਰ ਤੋਂ 1 ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਦੋਸ਼ ਹੈ, ਜਿਸ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ Vidhan Sabha ਵਿੱਚ ਪੇਸ਼ ਹੋਣ ਲਈ ਕਿਹਾ ਅਤੇ ਏਐਸਆਈ ਬੋਹੜ ਸਿੰਘ ਤੋਂ ਮਾਮਲੇ ਦੀ ਰਿਪੋਰਟ ਵੀ ਮੰਗੀ। ਇਲਜ਼ਾਮ ਲੱਗੇ ਨੇ ਕਿ ਇੱਕ ਮਾਮਲੇ ਦੇ ਵਿੱਚ ਏਐਸਆਈ ਬੋਹੜ ਸਿੰਘ ਨੇ ਪਹਿਲਾਂ 1 ਲੱਖ ਰੁਪਏ ਅਤੇ ਫਿਰ 50,000 ਰੁਪਏ ਚੈੱਕ ਰਿਸ਼ਵਤ ਦੇ ਵਜੋਂ ਲਏ। ਏਐਸਆਈ ਅਤੇ ਬੀਰਿੰਦਰ ਸਿੰਘ ਦੀ ਆਡੀਓ ਵਾਇਰਲ ਹੋਣ ਤੇ ਕਾਂਗਰਸ ਲੀਡਰ ਸੁਖਪਾਲ ਸਿੰਘ Khaira ਨੇ ਇਸ ਮਸਲੇ ਤੇ ਆਪਣਾ ਪੱਖ ਪੇਸ਼ ਕਰਦਿਆਂ ਕਿਹਾ ਕਿ ਇੱਕ ਪੁਰਾਣੇ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਜਾਣਬੁੱਝ ਕੇ ਇਸ ਕੇਸ ਦੇ ਨਾਲ ਜੋੜਿਆ ਜਾ ਰਿਹਾ ਹੈ ਅਤੇ ਇਸ ਨਾਲ Vidhan Sabha ਦਾ ਸਮਾਂ ਵੀ ਖਰਾਬ ਕੀਤਾ ਜਾ ਰਿਹਾ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਸੰਧਵਾਂ ਦੀ ਇੱਕ ਆਡੀਓ ਵਾਇਰਲ ਹੋਈ, ਜਿਸ ਤੇ ਬੀਰਿੰਦਰ ਸਿੰਘ ਏਐਸਆਈ ਬੋਹੜ ਸਿੰਘ ਨੂੰ ਗਾਲਾਂ ਕੱਢਦੇ ਸੁਣੇ ਜਾ ਸਕਦੇ ਨੇ। ਇਸ ਆਡੀਓ ਤੋਂ ਬਾਅਦ ਮਾਮਲਾ Vidhan Sabha ਵਿੱਚ ਪਹੁੰਚ ਗਿਆ ਅਤੇ ਇਲਜ਼ਾਮ ਲੱਗੇ ਕਿ ਏਐਸਆਈ ਬੋਹੜ ਸਿੰਘ ਨੇ ਗੈਂਗਸਟਰ ਤੋਂ ਰਿਸ਼ਵਤ ਲਈ, ਜਿਸ ਤੇ ਕਾਂਗਰਸੀ ਲੀਡਰ ਸੁਖਪਾਲ ਸਿੰਘ Khaira ਸਾਹਮਣੇ ਆਏ ਅਤੇ ਉਹਨਾਂ ਕਿਹਾ ਕਿ ਮੈਂ ਇਸ ਮਾਮਲੇ ਦੀ ਡਿਟੇਲ ਤੱਕ ਪਹੁੰਚ ਚੁੱਕਿਆ। ਇਹ ਰਿਸ਼ਵਤ ਵਾਲਾ ਇੱਕ ਪੁਰਾਣਾ ਮਾਮਲਾ ਹੈ, ਜਿਸ ਨੂੰ ਜਾਣ ਬੁੱਝ ਕੇ ਇਸ ਸਮੇਂ ਨਾਲ ਜੋੜਿਆ ਜਾ ਰਿਹਾ ਹੈ।
ਇਹ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਚੱਲਿਆ ਸੀਗਾ। ਸਪੀਕਰ ਨੇ ਕੱਲ Vidhan Sabha 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਏਐਸਆਈ ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ, ਇੱਕ ਗੈਂਗਸਟਰ ਤੋਂ ਲਈ ਆ। ਕੋਈ ਗੈਂਗਸਟਰ ਦਾ ਨਾਮ ਪਤਾ ਨਹੀਂ, ਸ਼ਾਇਦ ਨਹੀਂ ਲਿਆ ਉਹਨਾਂ ਨੇ, ਕਿਸੇ ਗੈਂਗਸਟਰ ਤੋਂ ਲਈ। ਜਦੋਂ ਮੈਂ ਰਿਸਰਚ ਕੀਤਾ, ਆ ਇੱਕ ਮੇਰੇ ਕੋਲ ਖਬਰ ਆ ਗਈ ਜੀ, ਆ 2000 ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ। ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ, ਇਹਦੇ ਖਿਲਾਫ ਸ਼ਿਕਾਇਤ ਕੀਤੀ ਹੈ आनंद नगर के रहने वाले अनंतदीप सिंह रोमा बराड़ ने बताया कि उसकी माता सुरिंदरपाल कौर वार्ड नंबर 2 की एमसी हैं। ਮਤਲਬ Vidhan Sabha ਦੇ ਵਿੱਚ ਝੂਠੇ ਤੱਥ ਪੇਸ਼ ਕਰਕੇ ਕਿ ਇੱਕ ਗੈਂਗਸਟਰ ਨੇ ਇਸ ਏਐਸਆਈ ਬੋਹੜ ਸਿੰਘ ਨੂੰ ਰਿਸ਼ਵਤ ਦੇਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਉਹ ਗੈਂਗਸਟਰ ਨਹੀਂਗਾ, ਉਹ ਸੁਰਿੰਦਰ ਕੌਰ ਐਮਸੀ ਜਿਹੜੀ ਕੋਟਕਪੂਰੇ ਦੀ ਆ ਵਾਰਡ ਨੰਬਰ 2 ਚੋਂ, ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਏਲੀਅਸ ਰੋਮਾ ਬਰਾੜ। ਅੱਛਾ, ਹੁਣ ਇਹਦੀ ਕਹਾਣੀ ਕੀ ਹੈ ਇਸ ਸਾਰੇ ਮਸਲੇ ਦੀ, ਕਿ ਇਹ ਮਸਲਾ ਜਿਹੜਾ ਹੈ, ਇਹ ਜਿਹੜਾ ਬੋਹੜ ਸਿੰਘ ਨਾਲ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ, ਜੋ ਰਿਸ਼ਵਤ ਦਾ ਕੇਸ ਬਣਾਇਆ, ਇਹ 2015-16 ਦਾ ਮਾਮਲਾ ਵਾ। ਔਰ 2019 ਦੇ ਵਿੱਚ ਜਦੋਂ ਕਿਤੇ ਇਹ ਹੈੱਡ ਮੁੰਸ਼ੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ, ਤਾਂ ਉਦੋਂ ਇਹਨਾਂ ਨੇ ਕਿਹਾ ਕਿ ਜੀ ਮੇਰੇ ਤੋਂ ਪੈਸੇ ਲਏ, ਮੇਰਾ ਮੁਕੱਦਮਾ ਜਿਹੜਾ ਸਾਡੇ ਪਰਿਵਾਰ ਦੇ ਖਿਲਾਫ ਹੈ, ਉਹਨੂੰ ਰੱਦ ਕਰਾਉਣ ਵਾਸਤੇ 50,000 ਮੈਂ ਇਹਦੇ ਅਕਾਊਂਟ 'ਚ ਪਾਇਆ, ਫਲਾਨਾ ਇਦਾਂ ਕੀਤਾ। ਮੇਰਾ ਇਹ ਮੰਨਣਾ ਵਾ ਕਿ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਹੜ ਸਿੰਘ ਨੇ ਤੋਂ ਪੈਸੇ ਲਏ ਹੋਣਗੇ ਜਾਂ ਨਹੀਂ ਲਏ ਹੋਣਗੇ, ਮੈਨੂੰ ਨਹੀਂ ਪਤਾ। ਲੇਕਿਨ 2024 ਵਿੱਚ ਜਦੋਂ ਇਹਦੇ ਭਰਾ ਨੇ ਗਾਲਾਂ ਕੱਢੀਆਂ ਉਸ ਬੋਹੜ ਸਿੰਘ ਨੂੰ, ਤੇ ਬੋਹੜ ਸਿੰਘ ਨੇ ਡੀਡੀਆਰ ਦਰਜ ਕਰਾਤੀ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ। ਉਸ ਤੋਂ ਬਾਅਦ ਅਨੰਤਦੀਪ ਬਰਾੜ ਨੂੰ ਲਿਆਂਦਾ ਗਿਆ 2024 ਚ ਔਰ ਉਹਦੇ ਤੋਂ ਇੱਕ ਕੰਪਲੇਂਟ ਪ੍ਰੋਕਿਉਰ ਕੀਤੀ ਗਈ, ਲਈ ਗਈ ਤੇ ਬੋਹੜ ਸਿੰਘ ਦੇ ਖਿਲਾਫ ਪੀਸੀ ਐਕਟ ਦੇ ਵਿੱਚ ਮੁਕੱਦਮਾ ਦਰਜ ਕਰਕੇ ਤੇ ਉਹਦੇ ਖਿਲਾਫ ਐਫਆਈਆਰ ਦਰਜ ਕਰ ਦਿੱਤੀ।
ਇਸ ਤੋਂ ਇਲਾਵਾ ਸੁਖਪਾਲ ਸਿੰਘ Khaira ਨੇ ਇਸ ਗੱਲ ਤੇ ਵੀ ਇਤਰਾਜ਼ ਪ੍ਰਗਟਾਇਆ ਕਿ ਸੈਸ਼ਨ ਨੂੰ ਰੋਕ ਕੇ ਸਪੀਕਰ ਸਾਹਿਬ ਨੇ ਇਸ ਵਿਸ਼ੇ ਤੇ ਚਰਚਾ ਦੀ ਮੰਗ ਕਿਉਂ ਕੀਤੀ, ਕਿਉਂਕਿ ਬਰਿੰਦਰ ਸਿੰਘ ਸੰਧਵਾਂ ਉਹਨਾਂ ਦਾ ਭਰਾ ਹੈ। Khaira ਨੇ ਕਿਹਾ ਕਿ ਇਹ ਸਭ ਕੁਝ ਇੱਕ ਪਲਾਨ ਦੇ ਤਹਿਤ ਕੀਤਾ ਗਿਆ ਹੈ ਅਤੇ ਜਿਹੜੇ ਇਲਜ਼ਾਮ ਲੱਗੇ ਨੇ ਕਿ ਰਿਸ਼ਵਤ ਗੈਂਗਸਟਰ ਤੋਂ ਲਈ ਗਈ, ਉਹ ਬਿਲਕੁਲ ਗਲਤ ਹੈ, ਕਿਉਂਕਿ ਇਹ ਰਿਸ਼ਵਤ ਇੱਕ ਐਮਸੀ ਦੇ ਬੇਟੇ ਤੋਂ ਲਈ ਗਈ ਸੀ, ਜਿਸ ਦੀ ਬਕਾਇਦਾ ਖਬਰ ਵੀ ਉਸ ਸਮੇਂ ਬਾਹਰ ਆਈ ਸੀ। ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਉਹ ਚਿੱਠੀ ਜਨਤਕ ਕਰ ਦਿੱਤੀ ਗਈ ਹੈ, ਜਿਸ ਵਿੱਚ ਅਕਾਲੀ ਭਾਜਪਾ ਗੱਠਜੋੜ ਕਾਰਜਕਾਲ ਦੇ ਦੌਰਾਨ ਉਹਨਾਂ 17 ਮੰਤਰੀਆਂ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਅਤੇ ਇਸ ਚਿੱਠੀ ਦੇ ਵਿੱਚ ਸਾਰਿਆਂ ਦੇ ਨਾਮ ਲਿਖੇ ਨਜ਼ਰ ਆ ਰਹੇ ਨੇ।
ਅਕਾਲੀ ਸਰਕਾਰ ਦੇ ਸਮੇਂ 17 ਸਾਬਕਾ ਮੰਤਰੀਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਮੰਗਿਆ। ਇਸ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਕੱਤਰੇਤ ਦੇ ਵੱਲੋਂ ਚਿੱਠੀ ਜਨਤਕ ਕਰ ਦਿੱਤੀ ਗਈ ਹੈ, ਜਿਸ ਵਿੱਚ ਸਾਲ 2007 ਤੋਂ 17 ਤੱਕ ਦੇ ਬਾਦਲ ਸਰਕਾਰ ਦੇ ਕਾਰਜਕਾਲ ਦੌਰਾਨ ਮੰਤਰੀ ਰਹੇ 17 ਲੋਕਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਪੱਤਰ ਦੇ ਵਿੱਚ ਲਿਖਿਆ ਗਿਆ ਹੈ, ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ 30 ਅਗਸਤ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ-ਨਾਲ ਉਸ ਸਮੇਂ ਦੇ ਕੈਬਨਿਟ ਮੰਤਰੀ ਹੋਣ ਦੇ ਨਾਤੇ ਆਪ ਵੀ ਬਰਾਬਰ ਦੇ ਜ਼ਿੰਮੇਵਾਰ ਹੋ, ਜਿਸ ਲਈ ਆਪ 15 ਦਿਨਾਂ ਦੇ ਅੰਦਰ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿਓ। ਇਸ ਨੋਟਿਸ ਵਿੱਚ ਸੁਖਬੀਰ ਬਾਦਲ ਦੇ ਨਾਲ-ਨਾਲ ਅਕਾਲੀ ਭਾਜਪਾ ਗੱਠਜੋੜ ਸਰਕਾਰ ਵਿੱਚ ਮੰਤਰੀ ਰਹੇ ਬੀਬੀ ਉਪਿੰਦਰਜੀਤ ਕੌਰ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਗੁਲਜ਼ਾਰ ਸਿੰਘ ਰਣੀਕੇ, ਪਰਮਿੰਦਰ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਜਨਮੇਜਾ ਸਿੰਘ ਸੇਖੋਂ, ਹੀਰਾ ਸਿੰਘ ਗਾਬੜੀਆ, ਸਰਵਨ ਸਿੰਘ ਫਿਲੌਰ, ਸੋਹਣ ਸਿੰਘ ਠੰਡਲ, ਦਲਜੀਤ ਸਿੰਘ ਚੀਮਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਬਿਕਰਮਜੀਤ ਸਿੰਘ ਮਜੀਠੀਆ, ਮਨਪ੍ਰੀਤ ਸਿੰਘ ਬਾਦਲ, ਸ਼ਰਨਜੀਤ ਸਿੰਘ ਢਿੱਲੋਂ, ਸੁਰਜੀਤ ਸਿੰਘ, ਮਹੇਸ਼ਿੰਦਰ ਸਿੰਘ ਗਰੇਵਾਲ ਅਤੇ ਸੁਖਬੀਰ ਬਾਦਲ ਦਾ ਨਾਂ ਸ਼ਾਮਲ ਕੀਤਾ ਗਿਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਸਮੇਤ ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਸ਼ਰਨਜੀਤ ਸਿੰਘ ਢਿੱਲੋਂ ਅਤੇ ਮਹੇਸ਼ਿੰਦਰ ਸਿੰਘ ਗਰੇਵਾਲ ਦੇ ਵੱਲੋਂ ਆਪਣਾ ਸਪਸ਼ਟੀਕਰਨ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤਾ ਗਿਆ ਅਤੇ ਬਾਕੀ ਦੇ ਸਾਬਕਾ ਮੰਤਰੀਆਂ ਦੇ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।